ਸਰਕਾਰ ਸ਼੍ਰੀ
ਪੰਜਾਬ ਦੇ ਲਾਅ ਐਂਡ ਆਰਡਰ ਨੂੰ ਵੇਖਦਿਆਂ ਹੋਇਆ, ਕਿਉਂਕਿ ਬੜੇ ਹਾਲਾਤ ਖਰਾਬ ਹੋ ਗਏ ਲਾਅ ਐਂਡ ਆਰਡਰ ਦੇ ਪੰਜਾਬ 'ਚ, ਇਸ ਕਰਕੇ ਅਸੀਂ ਅੱਜ ਬੜੇ ਵੱਡੀ ਪੱਧਰ ਤੇ ਇੱਥੇ ਧਰਨਾ ਦਿੱਤਾ, ਸੋ ਰੋਸ ਮੁਜ਼ਾਹਰਾ ਜਿਹੜਾ ਉਹ ਕੀਤਾ। ਮੈਂ ਸਮਝਦਾ ਜੋ ਹਾਲਾਤ ਨੇ ਪੰਜਾਬ ਦੇ, ਉਹ ਸਾਰਿਆਂ ਦੇ ਸਾਹਮਣੇ ਆ। ਅੱਜ ਕੋਈ ਸੇਫ ਨਹੀਂ ਪੰਜਾਬ 'ਚ। ਅੱਜ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਸਕੂਲ ਭੇਜਦੇ ਨੇ, ਉਹ ਵੇਟ ਕਰਦੇ ਨੇ ਕਿ ਕਦੋਂ ਸਾਡੇ ਬੱਚੇ ਸਕੂਲਾਂ 'ਚ ਘਰ ਪਹੁੰਚ ਜਾਣ। ਸੋ ਨਾਲ ਹੀ ਸਾਡੇ ਤੁਸੀਂ ਕੋਈ ਵੀ ਲੈ ਲਓ, ਇੰਡਸਟਰੀ ਲੈ ਲਓ, ਟ੍ਰੇਡਰ ਕੋਈ ਲੈ ਲਓ, ਕੋਈ ਕਿਸਾਨਾਂ ਦੀ ਮੁਸ਼ਕਲ ਹੈ। ਮੈਂ ਸਮਝਦਾ ਕਿ ਅੱਜ ਜੋ ਹਾਲਾਤ ਪੰਜਾਬ ਦੇ ਨੇ, ਲੋਕਾਂ ਨੇ ਸਰਕਾਰ ਬਣਾਈ ਸੀ ਬਦਲਾਅ ਦੇ ਨਾਂ ਤੇ, ਪਰ ਜਿਹੜਾ ਬਦਲਾਅ ਤੁਸੀਂ ਵੇਖ ਰਹੇ ਹੋ, ਉਹ ਸਾਰਿਆਂ ਦੇ ਸਾਹਮਣੇ ਅੱਜ ਕੋਈ ਸੇਫ ਨਹੀਂ। ਸਾਡੇ ਬੱਚੇ ਨੌਜਵਾਨ ਜਿਹੜੇ ਨੇ, ਉਹ ਬਾਹਰ ਦੇ ਦੇਸ਼ਾਂ 'ਚ ਜਾ ਰਹੇ ਨੇ ਛੱਡ ਛੱਡ ਕੇ। ਸਾਡੇ ਜਿਹੜੇ ਇੰਡਸਟਰੀ ਵਾਲੇ ਨੇ, ਉਹ ਆਪਣੀ ਇੰਡਸਟਰੀ ਬਾਹਰ ਸ਼ਿਫਟ ਕਰ ਰਹੇ ਨੇ। ਸਾਡੇ ਜਿਹੜੇ ਵਪਾਰੀ ਨੇ, ਉਹ ਵਪਾਰੀ ਜਿਹੜੇ ਨੇ, ਉਹ ਮਜਬੂਰ ਨੇ ਪੰਜਾਬ ਨੂੰ ਛੱਡਣ ਲਈ। ਸੋ ਮੇਰੀ ਸਰਕਾਰ ਨੂੰ ਇਹੋ ਬੇਨਤੀ ਹੈ, ਸੀਐਮ ਸਾਹਿਬ ਨੂੰ ਇਹੋ ਬੇਨਤੀ ਹੈ ਕਿ ਉਹ ਸਾਰਾ ਕੁਝ ਛੱਡ ਕੇ ਸਭ ਤੋਂ ਪਹਿਲਾਂ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਵੇਖਣ। ਸੋ ਤੁਸੀਂ ਵੇਖ ਲਓ, ਅੱਜ ਕੋਈ ਭੈਣ ਸਾਡੀ ਬਾਜ਼ਾਰਾਂ 'ਚ ਚਲ ਜਾਂਦੀ ਹੈ, ਉਹ ਸੇਫ ਨਹੀਂ। ਉਹਨਾਂ ਦੇ ਪਰਸ, ਉਹਨਾਂ ਦੀਆਂ ਚੈਨੀਆਂ, ਅੱਜ ਡਕੈਤੀਆਂ ਨੇ। ਡਕੈਤੀਆਂ ਕਾਹਦੇ ਨੇ? ਡਾਕੇ ਹੀ ਨੇ। ਸੋ ਅੱਜ ਲੋਕਾਂ ਨੂੰ ਲੁੱਟਿਆ ਜਾ ਰਿਹਾ ਦਿਨ ਦਿਹਾੜੇ। ਸੋ ਬੜੀ ਅੱਜ ਮਰਡਰ ਹੋ ਰਹੇ ਨੇ ਪੰਜਾਬ 'ਚ। ਜਦੋਂ ਦੀ ਸਰਕਾਰ ਬਣੀ ਹੈ, ਤੁਸੀਂ 22 ਤੋਂ ਲੱਖ ਹੁਣ ਤੱਕ ਵੇਖ ਲਓ, ਮੈਂ ਵੇਖ ਰਿਹਾ ਸੀ 74,000 ਦੇ ਕਰੀਬ ਆਈਪੀਸੀ ਦੇ ਤਹਿਤ ਜਿਹੜੀਆਂ ਘਟਨਾਵਾਂ ਪੰਜਾਬ 'ਚ ਹੋਈਆਂ ਨੇ, ਉਹ 74,000 ਦੇ ਕਰੀਬ ਨੇ। ਉਹ ਮਰਡਰ ਜਿਹੜੇ ਨੇ।
ਪੰਜਾਬ ਸਰਕਾਰ ਕਹਿੰਦੀ ਕਿ ਰੰਗਲਾ ਪੰਜਾਬ ਬਣਾਵਾਂਗੇ, ਉਹਦੇ ਬਾਰੇ ਕੀ ਕਹਿਣਾ?
ਰੰਗਲਾ ਪੰਜਾਬ ਤੇ ਤੁਸੀਂ ਵੇਖ ਹੀ ਲਿਆ, ਬਣ ਹੀ ਗਿਆ। ਲੋਕ ਛੱਡ ਛੱਡ ਇੱਥੋਂ ਭੱਜ ਰਹੇ ਪੰਜਾਬ ਨੂੰ। ਸੋ ਜੋ ਹਾਲਾਤ ਨੇ, ਉਹ ਤੁਸੀਂ ਪ੍ਰੈਸ ਵਾਲੇ ਹੋ, ਤੁਹਾਡੇ ਵੀ ਸਾਰੇ ਦੇ ਸਾਹਮਣੇ ਆ।
ਕਹਿੰਦੇ ਡਾਟਾ ਕਢਾ ਲਓ, ਪਿਛਲੀ ਸਰਕਾਰਾਂ ਦੇ ਮੁਕਾਬਲੇ ਇਸ ਸਰਕਾਰ ਦੇ ਵਿੱਚ ਕ੍ਰਾਈਮ ਰੇਸ਼ੋ ਘੱਟ ਹੈ, ਗੈਂਗਸਟਰ ਤੁਹਾਡੇ ਮਰਡਰ ਲਗਾਤਾਰ ਘੱਟ।
ਤੁਸੀਂ ਡਾਟਾ ਕਢਾ ਲਓ, ਤੁਸੀਂ ਆਪ ਪ੍ਰੈਸ ਵਾਲੇ ਹੋ, ਆਪ ਵੇਖ ਲਓ। ਮੈਂ ਤਾਂ ਦੱਸਿਆ ਕਿ 22 ਤੋਂ ਲਾ ਕੇ ਹੁਣ ਤੱਕ ਆਈਪੀਸੀ ਦੀਆਂ 74,000 ਘਟਨਾਵਾਂ ਜਿਹੜੀਆਂ ਨੇ ਹੋਈਆਂ ਨੇ। ਕਾਂਗਰਸ ਵਾਲੇ ਵੇਖ ਲਓ, ਹੋਰ ਵੀ ਸਰਕਾਰਾਂ ਵਾਲੇ ਵੇਖ ਲਓ।
ਪਿਛਲੀਆਂ ਸਰਕਾਰਾਂ ਨੂੰ ਕਿਵੇਂ ਦੱਸਦੇ ਨੇ ਜੀ ਉਹ?
ਡਿਪਟੀ ਸੀਐਮ ਰਹੇ ਹੋ, ਤੁਸੀਂ ਡਿਪਟੀ ਸੀਐਮ ਰਹੇ ਹੋ, ਤੁਹਾਡਾ ਇੱਕ ਬਹੁਤ ਵੱਡਾ ਰੈਂਕ ਹੈ, ਬੜੇ ਲੰਬੇ ਸਮੇਂ ਤੋਂ ਸਿਆਸਤ 'ਚ ਹੋ, ਕਮੀ ਕਿੱਥੇ ਹੈ? ਤੁਸੀਂ ਕਿਵੇਂ
ਕਮੀ ਵੇਖੋ, ਗੱਲ ਆ, ਇਹ ਸਰਕਾਰਾਂ ਦਾ ਕੰਮ ਹੈ ਕੰਟਰੋਲ ਕਰਨਾ, ਕਿਉਂਕਿ ਸਾਡੇ ਸੀਐਮ ਸਾਹਿਬ ਕੋਲ ਤਾਂ ਮਹਿਕਮਾ ਵੀ, ਇਹਦਾ ਹੋਮ ਦਾ ਮਹਿਕਮਾ ਵੀ ਉਹਨਾਂ ਕੋਲ ਆ। ਸੋ ਮੈਂ ਸਮਝਦਾ ਇਹ ਸਰਕਾਰਾਂ ਦਾ ਕੰਮ ਹੈ। ਮੈਂ ਤੇ ਅੱਗੇ ਵੀ ਕਿਹਾ, ਇੱਥੇ ਆਪਣੀ ਸਪੀਚ 'ਚ ਕਿਹਾ, ਇਹ ਸਰਕਾਰਾਂ ਪਾਲਿਸੀਆਂ ਬਣਾਉਂਦੀਆਂ ਨੇ, ਸਰਕਾਰਾਂ ਠੱਲ ਪਾਉਂਦੀਆਂ ਨੇ। ਤੁਹਾਨੂੰ ਪਤਾ ਹੈ ਜਿਸ ਵੇਲੇ ਪੰਜਾਬ 'ਚ ਬਹੁਤ ਵੱਡੀ ਹਨੇਰੀ ਆਈ ਸੀ ਅੱਤਵਾਦ ਦੀ, ਉਸ ਵੇਲੇ ਕਾਂਗਰਸ ਦੀ ਸਰਕਾਰ ਬਣੀ ਸੀ। ਸਾਡੇ ਚੀਫ ਮਿਨਿਸਟਰ ਸਰਦਾਰ ਬੇਅੰਤ ਸਿੰਘ, ਸਵਰਗੀ ਸਰਦਾਰ ਬੇਅੰਤ ਸਿੰਘ ਚੀਫ ਮਿਨਿਸਟਰ, ਉਹਨਾਂ ਨੇ ਆਪਣੀ ਕੁਰਬਾਨੀ ਦੇ ਦਿੱਤੀ, ਪੰਜਾਬ ਨੂੰ ਬਚਾ ਲਿਆ, ਅੱਤਵਾਦ ਨੂੰ ਖਤਮ ਕਰ ਦਿੱਤਾ। ਜਿਹੜੀਆਂ ਸਾਡੀਆਂ ਭੈਣਾਂ 4 ਵਜੇ ਨਿਕਲਦੀਆਂ ਨਹੀਂ ਸੀ, ਉਸ ਤੋਂ ਬਾਅਦ 12-12 ਵਜੇ ਤੱਕ ਸਾਡੀਆਂ ਲੇਡੀਜ਼ ਬਾਜ਼ਾਰਾਂ 'ਚ ਫਿਰਦੀਆਂ।
ਸੋਨੀ ਸਾਹਿਬ, ਉਹੀ
ਕੰਟਰੋਲ ਕਰਨਾ ਸਰਕਾਰਾਂ ਦਾ ਕੰਮ ਆ। ਜਿਹੜਾ ਅਸੀਂ ਛੱਡ ਦਈਏ ਵੀ ਪੁਲਿਸ ਕੁਛ ਨਹੀਂ ਕਰਦੀ, DGP ਕੁਝ ਨਹੀਂ ਕਰਦੇ, ਉਹਨਾਂ ਕੋਲੋਂ ਕਰਾਉਣਾ ਜਿਹੜਾ ਉਹ ਸਰਕਾਰਾਂ ਦਾ ਕੰਮ।
ਸੋਨੀ ਸਾਹਿਬ, ਪੰਜਾਬ ਅੰਦਰ ਪੁਲਿਸ ਉਹੀ ਹੈ ਜਿਹਨੇ ਕਿ ਅੱਤਵਾਦ ਦੇ ਖਿਲਾਫ ਹੀ ਲੜਾਈ ਲੜੀ ਪੁਲਿਸ ਨੇ। ਹੁਣ ਪੁਲਿਸ ਨੂੰ ਕੀ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਮੈਂ ਤਾਂ ਤੁਹਾਨੂੰ ਕਿਹਾ, ਮੈਂ ਹੁਣ ਵੀ ਕਹਿ ਰਿਹਾ, ਇਹ ਸਰਕਾਰਾਂ ਦੀਆਂ ਪਾਲਿਸੀਆਂ ਨੇ, ਇਹ ਸਰਕਾਰ ਗਾਈਡਲਾਈਨ ਦਿੰਦੀਆਂ ਨੇ। ਸੋ ਮੈਂ ਸਮਝਦਾ ਕਿ ਸਰਕਾਰ ਨੂੰ ਸਾਰਾ ਕੁਝ ਛੱਡ ਕੇ ਪਹਿਲੋਂ ਪੰਜਾਬ ਦੇ ਹਾਲਾਤ ਜਿਹੜੇ ਠੀਕ ਕਰਨੇ ਚਾਹੀਦੇ ਨੇ। ਲਾਅ ਐਂਡ ਆਰਡਰ ਠੀਕ ਰਹੇਗਾ ਤੇ ਪੰਜਾਬ ਖੁਸ਼ਹਾਲ ਰਹੇਗਾ।
ਸੋਨੀ ਸਾਹਿਬ, ਤੁਸੀਂ ਸਵਾਲ ਕੀਤਾ ਕਿ ਸਾਨੂੰ ਜਿਹੜਾ ਕੰਮ ਕਰਨਾ ਆਉਂਦਾ ਔਰ ਨਵੇਂ ਜਿਹੜੇ ਸਰਕਾਰ ਬਣੀ ਕੰਮ ਕਰਨਾ ਨਹੀਂ ਆਇਆ, ਔਰ ਜਦੋਂ CM ਪਹੁੰਚਦੇ ਨੇ ਦਰਬਾਰ ਸਾਹਿਬ ਜਾਂ ਅੰਮ੍ਰਿਤਸਰ, MLA ਤੱਕ ਲਾਗੇ ਨਹੀਂ ਲੱਗਦੇ, ਔਰ MLA ਜਿਹੜੇ ਕੰਮ ਨੇ ਕਿੱਦਾਂ ਤੱਕ ਪਹੁੰਚਾਉਣਗੇ?
ਦੇਖੋ, ਮੈਂ ਆਪਣੀ ਗੱਲ ਨਹੀਂ ਕਰਦਾ, ਮੈਂ ਤੇ ਗੱਲ ਕਰਦਾ ਇਹਨਾਂ ਦੇ ਜਿਹੜੇ MLA। ਤੁਸੀਂ ਆਪ ਹੀ ਪੜ੍ਹਦੇ ਹੋ, ਉਹਨਾਂ ਦੀਆਂ ਸਟੇਟਮੈਂਟਾਂ ਪੜ੍ਹਦੇ ਹੋ, ਉਹ ਉਹਨਾਂ ਦੀਆਂ ਤੁਸੀਂ ਵੀਡੀਓ ਵੇਖਦੇ ਹੋ, ਉਹ ਆਪ ਹੀ ਆਂਹਦੇ ਨੇ ਸਾਡੇ ਹੱਥ ਵੱਸ ਕੁਝ ਨਹੀਂ, ਸਾਡੀ ਕੋਈ ਸੁਣਦਾ ਨਹੀਂ। ਜੇ ਸੁਣਦੇ ਨਹੀਂ, ਜੇ ਅਫਸਰ ਸੁਣਦੇ ਨਹੀਂ ਤਾਂ ਫਿਰ ਇਹਨਾਂ ਨੂੰ ਵੇਖਣਾ ਚਾਹੀਦਾ। ਇਹਨਾਂ ਦਾ ਕੰਮ ਹੈ, ਸਰਕਾਰਾਂ ਦਾ ਕੰਮ ਆ, ਇਹ ਸਰਕਾਰਾਂ ਨੇ ਸਭ ਕੁਝ।
ਸੋਨੀ ਸਾਹਿਬ, ਕੀ ਕਾਰਨ ਹੈ ਕਿ MLA ਨੂੰ ਪਾਵਰਾਂ ਨਹੀਂ ਦਿੱਤੀਆਂ ਗਈਆਂ, ਕੋਈ ਉਹਨਾਂ ਨੂੰ
ਇਹ ਮੈਂ ਨਹੀਂ ਦੱਸ ਸਕਦਾ ਜੀ, ਇਹਨਾਂ ਦੀ ਸਰਕਾਰ ਹੀ ਦੱਸ ਸਕਦੀ ਹੈ।
ਚੇਂਜ ਦਿੱਤੀ ਹੈ, ਉਹ ਚੇਂਜ ਸਾਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਹੈ। ਐਡੀ ਵਧੀਆ ਚੇਂਜ ਦਿੱਤੀ ਹੈ, ਸਾਨੂੰ ਅੱਜ ਮਜਬੂਰ ਹੋ ਕੇ ਦੁਖੀ ਆਂਦਾ ਸੀ, ਉਹਦੀ ਵੀ ਸੁਣੀ ਜਾਂਦੀ ਸੀ। ਅੱਜ ਇਹ ਡਰਦੇ ਮਾਰੇ ਪੁਲਿਸ ਵਾਲੇ ਵੀ ਆਪਣੇ ਡਿਪਾਰਟਮੈਂਟ ਵਿਜੀਲੈਂਸ ਕੋਲੋਂ ਡਰਦੇ ਨਾ ਕਿਤੇ ਸਾਨੂੰ ਭਗਵੰਤ ਮਾਨ ਵਿਜੀਲੈਂਸ ਭੇਜ ਕੇ ਨਾ ਸਾਨੂੰ ਚੁਕਾ ਦੇਵੇ, ਸਾਨੂੰ ਥਾਣੋਂ। ਕਾਂਗਰਸ, ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ, ਪੰਜਾਬ ਸਰਕਾਰ, ਪੰਜਾਬ ਸਰਕਾਰ। ਇਹ ਗੁੰਗਾ ਬਹਿਰਾ ਪੁਲਿਸ ਪ੍ਰਸ਼ਾਸਨ ਜਾਗੋ।
ਧੰਨਵਾਦ ਖੰਨਾ ਜੀ। ਮੈਂ ਸਾਰੀ ਆਈ ਹੋਈ ਸੰਗਤ ਦਾ, ਸਾਰਿਆਂ ਦੇ ਸੱਦੇ ਦੇ ਅੱਜ ਸਾਰੇ ਤੁਸੀਂ ਬੜੀ ਵੱਡੀ ਤਾਦਾਦ 'ਚ ਇੱਥੇ ਇਕੱਠੇ ਹੋਏ ਹੋ। ਸੋ ਅੱਜ ਤੁਸੀਂ ਸਾਰੇ ਜਾਣਦੇ ਹੋ, ਜਿੱਦਾਂ ਖੰਨਾ ਜੀ ਤੁਸੀਂ ਗੱਲ ਕੀਤੀ, ਤੁਸੀਂ ਆਪਣੀ ਥਾਂ ਤੇ 100 ਨਹੀਂ 1000% ਸਹੀ ਹੋ। ਗੱਲਾਂ ਕਰਨ ਲਈ 3-2.5 ਸਾਲਾਂ 'ਚ ਬਹੁਤ ਲੰਬੀਆਂ ਨੇ, ਕਿਉਂਕਿ ਜੋ ਸਾਡੇ ਨਾਲ ਇਸ ਵੇਲੇ ਵਾਪਰ ਰਹੀ ਹੈ, ਜੋ ਪੰਜਾਬ 'ਚ ਖਾਸ ਕਰਕੇ ਇਸ ਗੁਰੂ ਦੀ ਨਗਰੀ ਦੇ ਲੋਕਾਂ ਨਾਲ ਵਾਪਰ ਰਹੀ ਹੈ, ਅੱਜ ਲਾਅ ਐਂਡ ਆਰਡਰ ਦਾ ਇੰਨਾ ਮਾੜਾ ਹਾਲ ਹੋ ਗਿਆ ਹੈ, ਹਰ ਬੰਦਾ ਪਰੇਸ਼ਾਨ ਹੈ। ਤੁਸੀਂ ਆਪਣੇ ਘਰਾਂ 'ਚੋਂ ਆਪਣੇ ਬੱਚੇ ਨੂੰ ਘਰਾਂ ਤੋਂ ਬਾਹਰ ਨਹੀਂ ਭੇਜਦੇ, ਜੇ ਘਰੋਂ ਮਨ 'ਚ ਕਿ ਸਾਡਾ ਬੱਚਾ ਘਰ ਨਹੀਂ ਹੈ। ਸੋ ਇੱਕ ਗੱਲ ਨਹੀਂ, ਹਜ਼ਾਰਾਂ ਹੀ ਗੱਲਾਂ ਨੇ। ਅੱਜ ਡਿਵੈਲਪਮੈਂਟ ਦੇ ਵੱਲੋਂ ਗੱਲ ਕਰ ਲਈਏ, ਥੋੜ੍ਹੇ ਦਿਨ ਪਹਿਲਾਂ ਤੁਸੀਂ ਸਾਰਿਆਂ ਨੇ ਮਿਲ ਕੇ, ਸਾਰੇ ਕੌਂਸਲਰ ਸਾਹਿਬਾਨਾਂ ਨੇ ਮਿਲ ਕੇ ਹਾਲਗੇਟ ਦੇ ਬਾਹਰ ਧਰਨਾ ਲਾਇਆ ਸੀ ਸਫਾਈ ਦੇ ਖਿਲਾਫ। ਉੱਥੇ ਧਰਨਾ ਲਾਇਆ ਸੀ ਨਾ, ਉਸੇ ਦਿਨ ਹੀ ਮਸ਼ੀਨਾਂ ਜਾਂ ਸਫਾਈ ਵਾਲੇ ਨਜ਼ਰ ਆਏ ਸੀ। ਅਗਲੇ ਦਿਨ ਫਿਰ ਉਹੀ ਹਾਲ ਹੋ ਗਿਆ। ਸਕੂਲਾਂ ਦੇ ਬਾਹਰ, ਮੰਦਰਾਂ ਦੇ ਬਾਹਰ, ਗੁਰਦੁਆਰਿਆਂ ਬਾਹਰ, ਧਰਮਸ਼ਾਲਾ ਦੇ ਬਾਹਰ ਢੇਰ, ਗੰਦਗੀ ਦੇ ਢੇਰ, ਗੰਦਾ ਪਾਣੀ, ਪੀਣ ਵਾਲਾ ਪਾਣੀ ਲੋਕਾਂ ਦੇ ਆਉਂਦਾ ਨਹੀਂ, ਜੇ ਆਉਂਦਾ ਤਾਂ ਉਹ ਵੀ ਗੰਦਾ ਆਉਂਦਾ ਹੈ। ਸੋ ਬਹੁਤ ਹੀ ਮਾੜਾ ਹਾਲ ਸਾਡੇ ਇਸ ਗੁਰੂ ਦੀ ਨਗਰੀ। ਮੈਨੂੰ ਤਾਂ ਲੱਗਦਾ ਖੰਨਾ ਜੀ, ਜਿਹੜੀ ਗੱਲ ਕਰਦੇ ਹੋ, ਰੋਜ਼ ਹੀ ਧਰਨਾ ਨਹੀਂ, ਪੱਕੇ ਹੀ ਇੱਥੇ ਬਹਿਣਾ ਪਿਆ ਕਰਨਾ ਸਾਨੂੰ ਚੌਂਕਾਂ 'ਚ, ਔਰ ਕਦੀ ਕਿਸੇ ਚੌਂਕ 'ਚ, ਕਦੀ ਕਿਸੇ ਚੌਂਕ 'ਚ। ਔਰ ਪਿਛਲੀ ਜਿਹੜੀ 5 ਸਾਲ ਸਾਡੀ ਕਾਂਗਰਸ ਦੀ ਸਰਕਾਰ ਰਹੀ ਹੈ, ਚਾਹੇ ਅੰਮ੍ਰਿਤਸਰ ਸੈਂਟਰ ਦੀ ਗੱਲ ਕਰੀਏ, ਚਾਹੇ ਅੰਮ੍ਰਿਤਸਰ ਹੋਰ ਕਿਸੇ ਹਲਕੇ ਦੀ ਗੱਲ ਕਰੀਏ, ਚਾਹੇ ਕਿਸੇ ਪੰਜਾਬ ਦੇ ਕਿਸੇ ਹਲਕੇ ਦੀ ਗੱਲ ਕਰੀਏ, ਕਦੀ ਵੀ ਐਸੀ ਨੌਬਤ ਨਹੀਂ ਆਈ ਸੀ ਜੋ ਅੱਜ ਵੇਖਣ ਨੂੰ ਆਉਂਦਾ ਹੈ। ਸੋ ਇਹ ਤਾਂ
ਸਾਰੇ ਵੇਖ ਰਹੇ ਹੋ ਜੋ ਪੰਜਾਬ ਦੇ ਹਾਲਾਤ ਨੇ। ਅੱਜ ਜਿਹੜੀਆਂ ਘਟਨਾਵਾਂ ਹੋ ਰਹੀਆਂ ਪੰਜਾਬ 'ਚ, ਚਾਹੇ ਅੱਜ ਲੋਕਾਂ ਨੂੰ ਕੋਈ ਭਰੋਸਾ ਨਹੀਂ। ਜਿਹੜੇ ਬੱਚੇ ਸਕੂਲਾਂ 'ਚ ਜਾਂਦੇ ਨੇ, ਜਿਹੜੀਆਂ ਸਾਡੀਆਂ ਭੈਣਾਂ ਸ਼ੋਪਿੰਗ ਕਰਨ ਜਾਂਦੀਆਂ ਨੇ, ਜਾਂ ਜਿਹੜੇ ਨੌਜਵਾਨ ਸਾਥੀ ਸਾਡੇ ਬਾਹਰ ਜਾਂਦੇ ਨੇ ਕੰਮਾਂ ਲਈ, ਅੱਜ ਜਿਹੜਾ ਕਲੈਕਟਰ ਰੇਟ ਸੀ ਉਹ ਵੀ 25% ਇਹਨਾਂ ਨੇ ਵਧਾ ਦਿੱਤਾ। ਹੋਰ ਤੁਸੀਂ ਗੱਲ ਕਰ ਲਓ, ਤੇਲ ਤੇ ਡੀਜ਼ਲ ਦੀ ਗੱਲ ਕਰ ਦੋ, ਉਹਦੇ ਤੇ ਵੈਟ ਲਾਤਾ, ਉਹ ਮਹਿੰਗਾ ਕਰਤਾ। ਕਿਹੜੀ ਕਿਹੜੀ ਚੀਜ਼ ਦਾ ਨਾਂ ਲਈਏ? ਅੱਜ ਜੋ ਹਾਲਾਤ ਨੇ ਪੰਜਾਬ ਦੇ, ਇਹਦੇ ਲੋਕਾਂ ਨੂੰ ਸੁੱਖ ਦੇਣ ਵਾਸਤੇ ਆਏ ਸੀ ਕਿ ਸਾਡਾ ਇੱਕ ਵਾਰ ਬਦਲਾਅ ਲੈ ਆਓ, ਫਿਕਰ ਨਾ ਕਰੋ, ਪੰਜਾਬ 'ਚ ਇਹੋ ਜਿਹੇ ਹਾਲਾਤ ਹੋ ਜਾਣਗੇ, ਲੋਕ ਯਾਦ ਕਰਨਗੇ। ਵਾਕਈ ਲੋਕ ਯਾਦ ਕਰ ਰਹੇ ਨੇ। ਅਰੋੜਾ ਜੀ, ਲੋਕ ਹੁਣ ਯਾਦ ਕਰ ਰਹੇ ਨੇ, ਵੇਖ ਲਿਆ ਤੁਸੀਂ। ਅੱਜ ਦੇ ਇਹਨਾਂ ਦੇ ਆਪਣੇ ਲੀਡਰ ਜਿਹੜੇ ਨੇ, ਆਪਣੇ MLA ਜਿਹੜੇ ਨੇ, ਉਹ ਬੋਲ ਰਹੇ ਨੇ, ਸਾਡੀ ਕੋਈ ਸੁਣਦਾ ਨਹੀਂ, ਸਾਡੇ ਵੱਸ ਦੀ ਗੱਲ ਨਹੀਂ। ਭਰਾਓ, ਜੇ ਵੱਸ ਦੀ ਗੱਲ ਨਹੀਂ ਤੇ ਅਸਤੀਫੇ ਦੇ ਦਿਓ, ਚੱਲ ਜਾਓ ਘਰਾਂ ਨੂੰ। ਅਸੀਂ ਬੈਠੇ ਆ, ਸਾਡੇ ਸਾਥੀ ਬੈਠੇ ਨੇ, ਸੋ ਫਿਕਰ ਨਾ ਕਰੋ।
ਪੰਜਾਬ ਸਰਕਾਰ।
ਕਰਾਂਗਾ ਆਪਣੇ ਕੌਂਸਲਰ ਸੈਂਟਰਲ ਹਲਕੇ ਦੀ ਨੀਨਾ ਚੋਪੜਾ ਜੀ ਨੂੰ, ਉਹ ਵੀ 2 ਮਿੰਟ ਵਾਸਤੇ ਆ ਕੇ ਇੱਥੇ ਇੱਧਰ ਹੀ ਆ ਜਾਓ।
ਇੱਥੇ ਕਰਾ ਦਿਓ ਭਾਜੀ, ਉੱਥੇ ਕਰਾ ਦਿਓ।
ਐਕਸ ਡਿਪਟੀ ਸੀਐਮ ਓਮ ਪ੍ਰਕਾਸ਼ ਜੀ ਔਰ ਸਾਰੇ ਕੌਂਸਲਰ ਸਾਥੀਆਂ ਦਾ, ਆਪਣੀਆਂ ਸਾਰੀਆਂ ਭੈਣਾਂ ਦਾ, ਭਰਾਵਾਂ ਦਾ, ਜਿਹੜੇ ਅੱਜ ਇਸ ਧਰਨੇ 'ਚ ਸ਼ਾਮਲ ਹੋਏ ਹੈ, ਸਭ ਨੂੰ ਦੱਸਣਾ ਚਾਹੁੰਦੀ ਹਾਂ, ਅੱਜ ਇਸ ਧਰਨੇ ਦਾ ਜਿਹੜਾ ਮੁੱਖ ਕਾਰਨ ਹੈ, ਸਾਡੇ ਸ਼ਹਿਰ ਦੇ ਵਿੱਚ ਜਿਹੜੀ ਲਾਅ ਐਂਡ ਕੰਟਰੋਲ ਦੀ ਬੁਰੀ ਕੰਡੀਸ਼ਨ ਹੈ, ਉਸ ਦੇ ਬਾਰੇ ਅਸੀਂ ਇਹ ਧਰਨਾ, ਬੱਚੇ, ਬੁੱਢੇ, ਈਵਨ ਕਿ ਤੁਸੀਂ ਦੇਖੋ ਯੁਵਾ ਸਭ ਲਾਅ ਐਂਡ ਕੰਟਰੋਲ ਦੇ ਦੇਖਿਆ ਜਾਏ, ਲਾਅ ਐਂਡ ਆਰਡਰ ਵੱਲੋਂ ਦੇਖਿਆ ਜਾਏ ਤੇ ਬੁਰੀ ਹਾਲਤ ਤੋਂ ਤੰਗ ਆ ਚੁੱਕੇ ਹੈ। ਜਦਕਿ ਅੱਜ ਤੋਂ ਕੁਝ ਸਾਲ ਪਹਿਲੇ ਜਦੋਂ ਕਾਂਗਰਸ ਦੀ ਸਰਕਾਰ ਸੀ, ਜਦੋਂ ਸਾਡੇ ਹਾਲ ਹੈ ਸਾਰੇ ਸ਼ਹਿਰ ਦੇ ਵਿੱਚ ਕਿ ਵੀ ਪੁੱਛੋ ਹੀ ਕੁਛ ਨਾ। ਔਰ ਦੇਖੋ, ਨਸ਼ਾ ਜਿਹੜਾ ਹੈ ਉਹ ਜ਼ੋਰਾਂ ਸ਼ੋਰਾਂ ਨਾਲ ਵਿਕ ਰਿਹਾ ਹੈ। ਕੀ ਪੰਜਾਬ ਸਰਕਾਰ ਨੂੰ ਇਹ ਸਭ ਕੁਝ ਦਿਖ ਨਹੀਂ ਰਿਹਾ? ਸਭ ਕੁਝ ਦਿਖਦੇ, ਜਿਹੜੇ ਸ਼ਹਿਰ ਦਾ ਬੁਰਾ ਹਾਲ ਹੈ, ਇਹਨੂੰ ਦਰੁਸਤ ਕਰਨ ਦੀ ਕੋਸ਼ਿਸ਼ ਕਰੋ। ਸੋ ਮੈਂ ਫਿਰ ਇਹ ਕਹਾਂਗੀ ਕਿ ਜੋ ਕਾਂਗਰਸ ਸਰਕਾਰ ਵਿੱਚ ਜੋ ਸਾਡੇ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਜੀ ਨੇ ਕੀਤਾ ਸੀ, ਉਹ ਅੱਜ ਤੱਕ ਕੋਈ ਨਹੀਂ। ਅਗਰ ਤੁਸੀਂ ਸਾਰੇ ਚਾਹੁੰਦੇ ਹੋ ਕਿ ਵੀ ਸਾਰਾ ਸ਼ਹਿਰ ਫਿਰ ਤੋਂ ਖੁਸ਼ਹਾਲ ਹੋਵੇ, ਪ੍ਰਕਾਸ਼ ਸੋਨੀ ਜੀ ਜਿੰਦਾਬਾਦ, ਓਮ ਪ੍ਰਕਾਸ਼
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਅੱਜ ਹਾਲਾਤ ਸਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਸਾਡੇ ਮਹਿਬੂਬ ਨੇਤਾ ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ ਵੀ ਅੱਜ ਇਹ ਧਰਨੇ 'ਚ ਆਏ ਨੇ ਔਰ ਹਾਲਾਤ ਇਹੋ ਜਿਹੇ ਬਣ ਗਏ ਪੰਜਾਬ ਦੇ ਕਿ ਰੋਜ਼ ਮਰਡਰ ਹੋਈ, ਖੋਹ ਹੋ ਰਹੀਆਂ ਔਰ ਕਤਲੇਆਮ ਹੋ ਰਿਹਾ।
ਸ਼੍ਰੀ ਓਮ ਪ੍ਰਕਾਸ਼, ਪੰਜਾਬ ਸਰਕਾਰ, ਸ਼੍ਰੀ ਮਹੇਸ਼ ਖੰਨਾ ਜੀ।
ਮੇਰੇ ਸਾਰੇ ਹੀ ਵਿਕਾਸ ਸੋਨੀ ਜੀ ਬੈਠੇ, ਸੋਨੀ ਸਾਹਿਬ ਨਹੀਂ ਅਜੇ ਆਏ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਲਾਅ ਐਂਡ ਆਰਡਰ ਦੇ ਖਿਲਾਫ ਜਿਹੜਾ ਪੁਲਿਸ ਨੇ ਕੀਤਾ ਹੈ, ਪੰਜਾਬ ਸਰਕਾਰ ਨੇ ਕੀਤਾ ਹੈ, ਉਸ ਦੇ ਖਿਲਾਫ ਧਰਨਾ ਹੈ। ਉਹਨਾਂ ਨੇ ਚੇਂਜ ਦੇਣੀ ਸੀਗੀ, ਜਿਹੜੀ ਉਹਨਾਂ ਨੇ ਚੇਂਜ ਦਿੱਤੀ ਹੈ, ਪੰਜਾਬ ਦੇ ਲੋਕਾਂ ਦੇ ਸਾਹਮਣੇ ਹੈ। ਐਡੀ ਵਧੀਆ ਬਣ ਚੁੱਕਿਆ ਨਾ, ਤਦ ਹੀ ਅੱਜ ਥਾਣੇ ਦੇ ਬਾਹਰ ਬੈਠ ਕੇ ਸਾਨੂੰ ਧਰਨਾ ਦੇਣਾ ਪੈ ਰਿਹਾ। ਬਹੁਤੇ ਦੂਰ ਸ਼ਹਿਰ ਦੀ ਗੱਲ ਨਹੀਂ ਕਰਦਾ ਮੈਂ, ਆਪਣੇ ਇਸ ਇਲਾਕੇ ਦੀ, ਇਸ ਵਾਰਡ ਦੀ ਗੱਲ। ਥਾਣੇ ਦੇ ਨਾਲ ਗੇਟ ਦੇ ਉੱਤੋਂ।